ਹਿੰਦੀ ਵੀ ਹੈ ਪ੍ਰਦੀਪ ਕੁਮਾਰ ਜੀ ਮੈਂ ਕਲੈਕਟਰ ਆ ਜੀ ਕਿੱਦਾਂ ਰੱਟਣਾ ਹੈ ਕੀ ਹੋਇਆ ਸਰ ਇਹ ਅੰਮ੍ਰਿਤਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀਆਂ ਢਿੱਖੜੀ ਉਧਰੋਂ ਟਿਪਰ ਵਾਲਾ ਆਇਆ ਉਹ ਕੋ ਬ੍ਰੇਕ ਨਹੀਂ ਲੱਗੀ ਜਾਂ ਕੁਛ ਤੁਨੇ ਸਿੱਧੀ ਆਡੀ ਬੱਸ ਦੇ ਵਿੱਚ ਮਾਰੀ ਪਿੱਛੇ ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਹੈ ਤੇ ਉਹ ਬਾਕੀ ਐਸਐਸਪੀ ਜਿਹੜੀ ਫੋਰਸ ਹੈਗੀ ਆ ਉਹ ਆ ਗਈ ਹੀ ਮੌਕੇ ਤੇ ਉਹਨਾਂ ਨੇ ਜਿਹੜੇ ਫਰੇ ਉਹਨਾਂ ਨੂੰ ਮਾੜਾ ਮੋੜਾ ਟ੍ਰੀਟਮੈਂਟ ਦਵਾ ਦਿੱਤਾ ਪੂਰੀ ਪਾਰ ਦਿੱਤੀ ਹੈ ਕਿੰਨੀ ਕ ਸਪੀਡ ਨਾਲ ਇਸੇ ਉਹ ਟਸਰ ਟਿਪਰ ਵਾਲਾ ਜਿਹੜਾ ਉਹ ਕੋਈ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ ਉਹਦੇ ਮਾਲ ਲੱਦੇ ਦਾ ਉਹਨੇ ਉਹਨੇ ਸਾਰੀ ਗੱਡੀ ਪਾਰਤੀ ਤੁਹਾਡੇ ਸਾਹਮਣੇ ਹੀ ਹੈ ਗੱਡੀ ਦੇਖ ਲਓ ਕੀ ਪੋਜੀਸ਼ਨ ਹੈ ਗੱਡੀ ਸੀ ਰਾਜਵਿੰਦਰ ਸਿੰਘ ਕਿੱਥੋਂ ਆ ਰਹੇ ਹੋ ਕੀ ਘਟਵਾਇਆ ਅੰਮ੍ਰਿਤਸਰੋਂ ਆ ਰਹੇ ਆ ਜੀ ਪਠਾਨਕੋਟ ਜਾਣਾ ਸੀਗਾ ਤੇ ਘਟਣਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਣ ਦੀ ਆ ਤੇ ਗੱਡੀ ਦੇ ਪਿਛਲੇ ਪਾਸੇ ਟਿੱਪਰ ਵੱਜ ਗਈ ਹੈ ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ ਜਾਂ ਨਸ਼ੇ ਹਾਂਜੀ ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ-ਮੋਟੀ ਖਰੋਜ ਬਲਤ ਠੀਕ ਆ ਸਵਾਰੀਆਂ ਕੋਈ ਗੱਲ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ ਉਦਾਂ ਮੜਾ-ਮਟਾ ਉਹ ਟ੍ਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ ਹੈਨਾ ਹਾਂਜੀ ਪ੍ਰਾਈਵੇਟ ਹਾਂਜੀ ਮੇਰਾ ਨਾਮ ਰੋਨੀ ਜੇ ਕਿੱਥੇ ਆਏ ਕਿੱਥੇ ਤੋਂ ਆਏ ਅਈ ਅੰਬੀਸਰ ਤੋਂ ਆਏ ਤੇ ਗੁਰਦਾਸਪੁਰ ਜਾਂਦੇ ਸੀਗੇ ਅਈ ਸਭ ਤੋਂ ਲਾਸਟ ਤੇ ਇਹੀ ਸੀਗੇ ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ ਲਾਸਟ ਤੇ ਇਹੀ ਭੈਣ ਦੇ ਮੇਰੀ ਦੇ ਲੱਗੀ ਆ ਸ਼ੀਸ਼ਾ ਵੱਜ ਗਿਆ ਹਾਂਜੀ ਅੰਕਲ ਦੇ ਲੱਗੀ ਆ ਬਾਕੀ ਮੈਂ ਤਾਂ ਫੇਟਸ ਦਾ ਪਾੜ ਕੇ ਸਾਰੀ ਤੁਸੀਂ ਬੱਸ ਦੇ ਕਿਤੇ ਨਹੀਂ ਕਿੰਦਾ ਦਾ ਵਿਰੋਧ ਸਮਝ ਨਹੀਂ ਆਇਆ ਹਨ ਨੂੰ ਤੁਹਾਨੂੰ ਤੋਂ ਲੱਗਿਆ ਕਿ ਬੱਸ ਐਂਡ ਹੀ ਆਜਾ ਇਤਨਾ ਬੱਸ ਗਲਤੀ ਕਿੰਨਾ ਦੀ ਹੈ ਉਹ ਤੇ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਇਹਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਹੈ ਬਸ ਜਿਹੜੀ ਤੁਹਾਡੇ ਨਾਲ ਸੀ ਬਚਾਵਾ ਬਸ ਟਰੋਡੀ ਚ ਸ਼ੀਸ਼ਾ ਖੁੱਬ ਗਿਆ ਜੀ ਭੈਣ ਜੀ ਹਾਂਜੀ ਕਿਹੜੀ ਘਟਨਾ ਕਿੱਥੇ ਹੋਈ ਤੇ ਕਿਸ ਤਰ੍ਹਾਂ ਹੋਈ ਹੁਣ ਇਹ ਹੁਣੇ ਬੱਸ ਆ ਰਹੀ ਐ ਅੰਮ੍ਰਿਤਸਰੋਂ ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਐ ਪੁਲ ਦੇ ਥੱਲੋਂ ਦੀ ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦਾ ਟਰੱਕ ਭਰੇ ਆ ਰਿਹਾ ਐ ਉਹ ਥੋੜਾ ਨਾਲ ਵੱਜ ਗਿਆ। ਨੁਕਸਾਨ ਨੁਕਸਾਨ ਜਾਨੀ ਨੁਕਸਾਨ ਤੇ ਕੋਈ ਨਹੀਂ ਆ ਬਾਕੀ ਨੁਕਸਾਨ ਸਾਹਮਣੇ ਦਿਸਣੀ ਲਿਆ ਹੋਇਆ ਆਏਗਾ। ਜਾਨੀ ਨੁਕਸਾਨ ਕੋਈ ਨਹੀਂ ਆ। ਸਰ ਪਾਸਾ ਨੰਬਰ ਵਗੈਰਾ ਦੱਸੋ। ਨੰਬਰ ਵਸਦਾ ਨੰਬਰ ਪੀਬੀ06 ਡਬਲ ਬੀ5361 ਇਹ ਪ पठानकोट ਲੀਪੂ ਦੀ ਪਾਸਿਆ। ਸਰ ਕੀ ਕਾਰਵਾਈ ਕਰਨੀ ਹੈ? ਹਾਂਜੀ ਕੀ ਕਾਰਵਾਈ ਕਰਨੀ ਹੈ? ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ।